ਪਿਤਾ ਦਿਹਾੜੀਆਂ ਕਰਦਾ ਹੈ ਤੇ ਮਾਂ ਲੋਕਾਂ 'ਚ ਕੰਮ ਕਰਦੀ ਹੈ, ਪਰ ਧੀ Parm kaur ਦੇ ਗਾਣੇ ਨੇ ਚਾਰੇ ਪਾਸੇ ਐਸੀ ਤਰਥੱਲੀ ਮਚਾਈ ਹੈ ਕਿ ਹੁਣ ਦਿਨਾਂ 'ਚ ਹੀ ਪੂਰੇ ਪਰਿਵਾਰ ਦੀ ਗਰੀਬੀ ਚੱਕੀ ਜਾਏਗੀ। ਤੇ ਅੱਜ ਦੀ ਵੀਡੀਓ 'ਚ ਆਪਾਂ ਵੀ ਤੁਹਾਡੇ ਲਈ ਚਾਰੇ ਪਾਸੇ ਵਾਇਰਲ ਚੱਲ ਰਹੀ ਕੁੜੀ Parm kaur ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਵੀਡੀਓ 'ਚ ਅਸੀਂ ਪਰਮ ਦੇ ਪਰਿਵਾਰ ਬਾਰੇ ਗੱਲ ਕਰਾਂਗੇ, ਕਿੱਥੋਂ ਦੇ ਇਹ ਰਹਿਣ ਵਾਲੇ ਨੇ ਤੇ ਕਿਵੇਂ ਇਹ ਇੱਕਦਮ ਇੰਨੇ ਜ਼ਿਆਦਾ ਮਸ਼ਹੂਰ ਹੋ ਗਏ, ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ, ਬਸ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ ਇਸ ਕੁੜੀ ਦਾ ਪੂਰਾ ਨਾਮ ਪਰਮਜੀਤ ਕੌਰ ਹੈ, ਪਰ ਉਹਦਾ ਗਾਣਿਆਂ 'ਚ ਇਹਨੇ ਆਪਣਾ ਕੱਲਾ ਨਾਮ ਪਰਮ ਹੀ ਰੱਖਿਆ ਹੈ। ਇਹਨਾਂ ਦਾ ਪਿੰਡ ਦੁੱਲੋਕੇ ਜ਼ਿਲ੍ਹਾ ਮੋਗਾ 'ਚ ਪੈਂਦਾ ਹੈ। ਪਰਮ ਹੋਰੀ ਚਾਰ ਭੈਣ ਭਰਾ ਨੇ ਤੇ ਇਹਨਾਂ ਦੀ ਇੱਕ ਵੱਡੀ ਭੈਣ ਦਾ ਵਿਆਹ ਹੋ ਚੁੱਕਾ ਹੈ ਤੇ ਦੋ ਛੋਟੇ ਪਰਮ ਦੇ ਜੋ ਭਰਾ ਨੇ ਉਹ ਹਾਲੇ ਸਕੂਲ 'ਚ ਪੜ੍ਹਦੇ ਨੇ। ਮਾਤਾ ਪਿਤਾ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਿਤਾ ਰਾਜ ਮਿਸਤਰੀ ਨਾਲ ਦਿਹਾੜੀ ਦਾ ਕੰਮ ਕਰਦੇ ਨੇ ਤੇ ਇਹਨਾਂ ਦੇ ਕਿਰਤੀ ਮਾਤਾ ਵੀ ਲੋਕਾਂ ਦੇ ਘਰ ਦਾ ਕੰਮ ਸੰਭਾਲਦੇ ਨੇ। ਤੇ ਪਰਮ ਦੇ ਪਿੰਡ ਵਾਲਿਆਂ ਦਾ ਕਹਿਣਾ ਕਿ ਇਹ ਪਰਿਵਾਰ ਬਹੁਤ ਹੀ ਜ਼ਿਆਦਾ ਚੰਗਾ ਹੈ। ਤੇ ਜੇ ਪਰਮ ਦੇ ਸਿੰਗਰ ਬਣਨ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਛੋਟੇ ਹੁੰਦੇ ਤੋਂ ਹੀ ਗਾਉਣ ਦਾ ਬੜਾ ਸ਼ੌਂਕ ਸੀਗਾ ਤੇ ਆਪਣੇ ਕਾਲਜ ਟਾਈਮ ਤੋਂ ਹੀ ਇਹ ਗਾਉਣ ਵਾਲੀ ਲਾਈਨ 'ਚ ਪੈ ਜਾਂਦੇ ਨੇ। ਉੱਥੇ ਜੋ ਇਹਨਾਂ ਦੇ ਦੋਸਤ ਸੀਗੇ ਉਹ ਵੀ ਗਾਣੇ ਗਰੁੱਪ 'ਚ ਲਿਖਦੇ ਤੇ ਗਾਉਂਦੇ ਤੇ ਉਹਨਾਂ ਵੱਲ ਵੇਖ ਕੇ ਪਰਮ ਨੇ ਵੀ ਗਾਣੇ ਲਿਖਣੇ ਸ਼ੁਰੂ ਕਰਤੇ। ਤੇ ਉਸ ਤੋਂ ਬਾਅਦ ਕਾਲਜ ਵਿੱਚ ਜੋ ਇਹਨਾਂ ਦੇ ਦੋਸਤ ਹੁੰਦੇ ਨੇ ਉਹ ਕਹਿੰਦੇ ਨੇ ਕਿ ਆਪਾਂ ਸੋਸ਼ਲ ਮੀਡੀਆ ਤੇ ਇੱਕ ਪੇਜ ਬਣਾਉਣੇ ਆ ਤੇ ਜੋ ਆਪਣੀ ਲਿਖਤ ਹੈ ਉਹ ਅਸੀਂ ਗਾਉਣ ਦੀ ਵੀਡੀਓ ਪਾ ਕੇ ਲੋਕਾਂ ਤੱਕ ਪਹੁੰਚਾਵਾਂਗੇ। ਤੇ ਫਿਰ ਜੋ ਇਹਨਾਂ ਗਰੁੱਪ ਬਣਾਇਆ ਸੀਗਾ ਉਹ ਸਾਰੇ ਇਕੱਠੇ ਹੋ ਕੇ ਗਾਣੇ ਜੋ ਲਿਖੇ ਹੁੰਦੇ ਉਹ ਗਾਉਂਦੇ ਤੇ ਉਸ ਦੀ ਵੀਡੀਓ ਜੋ ਆ ਇੰਸਟਾਗ੍ਰਾਮ ਤੇ ਪਾਉਂਦੇ। ਤੇ ਇਦਾਂ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਪਰਮ ਦੇ ਗਰੁੱਪ ਵੱਲੋਂ ਲਿਖਿਆ ਤੇ ਗਾਇਆ ਗਾਣਾ ਪੰਜਾਬੀ ਮਸ਼ਹੂਰ ਡਾਇਰੈਕਟਰ ਮਣੀ ਸੰਧੂ ਤੋਂ ਪਹੁੰਚਦਾ ਹੈ। ਤੇ ਜਦੋਂ ਮਣੀ ਸੰਧੂ ਪਰਮ ਦੀ ਆਵਾਜ਼ ਸੁਣਦੇ ਨੇ, ਉਹਨਾਂ ਦੀ ਲਿਖਤ ਸੁਣਦੇ ਨੇ ਤਾਂ ਉਹਨਾਂ ਨੂੰ ਗਾਣਾ ਕਾਫੀ ਵਧੀਆ ਲੱਗਦਾ ਹੈ। ਤੇ ਮਣੀ ਸੰਧੂ ਫੈਸਲਾ ਕਰਦੇ ਨੇ ਕਿ ਉਹ ਪਰਮ ਦਾ ਇੱਕ ਗਾਣਾ ਰਿਕਾਰਡ ਕਰਾਉਣਗੇ ਤੇ ਇਹਦੇ ਲਈ ਉਹ ਸਪੈਸ਼ਲ ਇੰਗਲੈਂਡ ਤੋਂ ਪੰਜਾਬ ਆਉਂਦੇ ਨੇ ਤੇ ਬਿਨਾਂ ਕਿਸੇ ਵੱਡੇ ਸਟੂਡੀਓ ਤੋਂ ਉਹ ਕਮਰੇ 'ਚ ਬਣਾਏ ਇੱਕ ਸੈਟਅਪ ਰਾਹੀਂ ਹੀ ਪਰਮ ਦਾ ਗਾਣਾ ਰਿਕਾਰਡ ਕਰਦੇ ਨੇ। ਤੇ ਉਸ ਦੇ ਕੁਝ ਦਿਨਾਂ ਬਾਅਦ ਦੋਸਤੋ ਜਦੋਂ ਗਾਣਾ ਪੂਰੀ ਤਰ੍ਹਾਂ ਤਿਆਰ ਹੋ ਕੇ ਲੋਕਾਂ ਤੱਕ ਪਹੁੰਚਦਾ ਹੈ ਤਾਂ ਦਿਨਾਂ 'ਚ ਹੀ ਗਾਣਾ ਕਈ ਮਿਲੀਅਨ ਵਿਊਜ਼ ਹਿੱਟ ਕਰ ਜਾਂਦਾ ਹੈ। ਗਾਣੇ ਦੀ ਵੀਡੀਓ ਵੀ ਪਰਮ ਬਿਲਕੁਲ ਵੱਖਰੀ ਤਰ੍ਹਾਂ ਬਣਾਉਂਦੇ ਨੇ ਤੇ ਪਰਮ ਦਾ ਗਾਣਾ ਸੁਣ ਕੇ ਪੰਜਾਬ ਦੇ ਨਾਮੀ ਵੱਡੇ ਸਿੰਗਰ ਕੁੜੀ ਦੀ ਸਪੋਰਟ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਵੇਖਦੇ ਵੇਖਦੇ ਹੀ ਗਾਣਾ ਟ੍ਰੈਂਡਿੰਗ 'ਚ ਚਲਾ ਜਾਂਦਾ ਹੈ। ਹੁਣ ਤੱਕ ਇਹ ਗਾਣੇ ਤੇ ਕਰੀਬ 7 ਮਿਲੀਅਨ ਵਿਊ ਹੋ ਚੁੱਕੇ ਨੇ ਤੇ ਰੀਲਾਂ ਤੇ ਵੀ ਇਹ ਗਾਣਾ ਫੁੱਲ ਟ੍ਰੈਂਡਿੰਗ 'ਚ ਚੱਲ ਰਿਹਾ ਹੈ। ਤੇ ਐਦਾਂ ਦੋਸਤੋ ਟੈਲੈਂਟ ਦੇ ਨਾਲ ਪਰਮ ਦਾ ਪਹਿਲਾ ਰਿਕਾਰਡ ਹੋਇਆ ਗੀਤ ਹੀ ਸੁਪਰ ਡੂਪਰ ਹਿੱਟ ਹੋ ਜਾਂਦਾ ਹੈ। ਵੈਸੇ ਤਾਂ ਪਰਮ ਬਹੁਤ ਮਾੜੇ ਘਰ ਤੋਂ ਬਿਲੋਂਗ ਕਰਦੇ ਨੇ, ਪਰ ਫਿਰ ਵੀ ਇਹਨਾਂ ਦਾ ਜੋ ਪਰਿਵਾਰ ਹੈ ਉਹਨਾਂ ਨੇ ਕਦੀ ਵੀ ਪਰਮ ਨੂੰ ਗਾਉਣ ਤੋਂ ਨਹੀਂ ਰੋਕਿਆ, ਬਲਕਿ ਉਹ ਪਰਮ ਦੇ ਇਸ ਕੰਮ ਦੀ ਸਪੋਰਟ ਕਰਿਆ ਕਰਦੇ। ਤੇ ਅੱਜ ਪਰਮ ਨੇ ਮਾਣ ਦੇ ਨਾਲ ਮਾਪਿਆਂ ਦਾ ਸਿਰ ਉੱਚਾ ਕਰ ਦਿੱਤਾ ਹੈ। ਅੱਜ ਮਾਪੇ ਵੀ ਕਹਿੰਦੇ ਨੇ ਕਿ ਹੁਣ ਸਾਨੂੰ ਲੱਗਦਾ ਹੈ ਵੀ ਸਾਡੀ ਧੀ ਜੋ ਆ ਘਰ ਦੀ ਗਰੀਬੀ ਕੱਢੇਗੀ। ਤੇ ਹਾਲੇ ਤਾਂ ਇਹ ਪਰਮ ਦਾ ਪਹਿਲਾ ਗਾਣਾ ਸੀਗਾ, ਅੱਗੋਂ ਅੱਗੋਂ ਹੋਰ ਵੀ ਘੈਂਟ ਗਾਣੇ ਪਰਮ ਕਰਨਗੇ। ਤੇ ਬਾਕੀ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਟੈਲੈਂਟ ਦੀ ਕਦਰ ਕਰਦੇ ਹੋਏ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਪਰਮ ਦੀ ਸਪੋਰਟ ਕਰੋਗੇ।
ਤਾਰੀਫ ਤੇਰੀ ਵੇ, ਉਹਨਾਂ ਰਾਹਾਂ ਵਿੱਚੋਂ ਫੁੱਲ ਉੱਗਦੇ, ਜਿੱਥੋਂ ਲੰਘ ਜਾਂਦੀ ਜੀਪ ਤੇਰੀ ਵੇ। ਕੁਝ ਤਾਂ ਤੇਰੇ ਚ ਸੱਜਣਾ, ਕੋਈ ਐਵੇਂ ਤਾਂ ਨੀ ਫੀਲ ਲੈ ਗਿਆ। ਮਾਰੀ ਸਹਿਣਤ ਤੂੰ ਐਸੀ ਅੱਖ ਨਾਲ, ਮੇਰੇ ਕਾਲਜੇ ਤੇ ਨੀਲ ਪੈ ਗਿਆ।